ਮੁਨਾ ਧੋੜਾ ਜਿਹਾ ਘੱਟ ਬੋਲਿਆ ਕਰ ਸਾਰਾ ਦਿਨ ਬੋਲੀ ਜਾਂਦੀ ਆ ਨਮੀ ਨੂੰ ਹੈਗੀ ਉਹਨੂੰ ਵੀ ਬੋਲੀ ਜਾਂਦੀ ਹੈਗੀ ਕਦੇ ਐਂ ਰਿੰਗ ਦੀ ਮਰ ਜੇਗੀ ਟੈਕ ਆ ਜੂਗਾ ਤੂੰ ਸੁਖ ਸੁਖ ਲਾ ਬੁੜਿਆ ਕਿਤੇ ਵੇ ਮੈਂ ਜਾਂਦੀ ਲੱਗਾ ਹੋਰ ਪਣੇ ਤੈ ਤਾਂ ਮੁੰਡਾ ਚੋਰੀਆਂ ਛੋਰੀਆਂ ਵੇ ਲੈ ਲਿਆ ਲੈ ਮੈਨੂੰ ਤਾਂ ਬਲਾ ਲਾਂ ਦੇ ਉਹ ਬਸ ਮੁੰਡਾ ਬਸ ਮੇਰੇ ਭਾਈ ਨੇ ਰਿਸ਼ਤਾ ਕਰਤਾ ਤੇਰੀ ਜਬਾਨ ਕੁਝ ਜ਼ਿਆਦਾ ਨਹੀਂ ਖੁੱਲਣ ਲੱਗ ਪਈ ਆ ਪਰਸੋ ਚ ਉਹਦਾ ਜਿੱਦੇ ਦਾ ਉਹਦਾ ਵਿਆਹ ਹੋਇਆ ਮੇਰੀ ਗੱਲ ਸੁਣ ਲੈ ਮੈਂ ਸਭ ਨੂੰ ਕਹਨੀ ਆ ਵੀ ਪਹਿਲਾਂ ਮੇਰੀ ਇਸ ਘਰ ਵਿੱਚ ਚੱਲਦੀ ਸੀ ਚੱਲਦੀ ਹੈ ਤੇ ਚੱਲਦੀ ਹੀ ਰਹੂਗੀ ਤੇ ਮੈਨੂੰ ਤਾਂ ਇਹਦੇ ਬਾਰੇ ਜਾਣਕਾਰੀ ਹੈ ਨਹੀਂ ਕੋਈ ਕੋਈ ਗੱਲ ਨਹੀਂ ਮੈਂ ਲਾ ਦੇ ਕਰੂੰਗੀ ਥੋੜੇ ਹੁਣ ਹੁਣੇ ਫਾਊਂਡੇਸ਼ਨ ਲਾ ਕੇ ਬੁੱਥੇ ਤੇ ਜਾਊਗੀ ਗੋਹਰ ਟੌਨ ਹੁਣ ਹਾਂ ਬੈ ਗਈ ਪਹਿਲੇ ਦੀਦਾ ਨਹੀਂ ਹੁੰਦਾ ਤੈਨੂੰ ਬਣਾਉਣ ਤੋਂ ਵੀ ਕਿਵੇਂ ਬਣਾਉਣੀ ਐ ਨਾਲ ਤਾਂ ਬੇਬੇ ਤੋਂ ਕਹਾਇਆ ਸਾਰਾ ਕੁਝ ਨਾਲੇ ਉਹ ਉਹਦਾ ਵੀਰਪਾਲ ਦਾ ਕੀ ਕਸੂਰ ਸੀ ਮੈਨੂੰ ਐ ਸੀ ਅਵਤਾਰ ਉਹਨੂੰ ਬੋਲਿਆ ਇੰਨਾ ਕਸਾ ਮਤ ਉਹ ਇਨਨੇ ਧਿਆਨ ਨਾਲ ਬਣਾਈ ਸੀ ਪਤਾ ਨਹੀਂ ਕਿਵੇਂ ਖਰਾਬ ਹੋ ਗਈ ਪਹਿਲਾਂ ਦੇਖ ਕੇ ਬਣਾਉਣਾ ਸੀ ਤੂੰ ਤਾਂ ਮੈਨੂੰ ਕਹਿੰਦੀ ਸੀ ਮੈਨੂੰ ਤਾਂ ਬੜਾ ਕੁਝ ਬਣਾਉਣਾ ਆਉਂਦਾ ਹੈ ਤੇ ਮੈਂ ਬਣਾਈ ਤਾਂ ਹੈਗੀ ਸੀ ਕੀ ਪਤਾ ਕਿਵੇਂ ਖਰਾਬ ਹੋ ਗਈ ਮੈਂ ਤਾਂ ਇਨਨੇ ਧਿਆਨ ਨਾਲ ਸ਼ੌਂਕ ਨਾਲ ਬਣਾਈ ਸੀ ਦੇਖ ਗਿਆ ਕਿੰਨਾ ਕਾਉਂਦਾ ਬਣਾਉਣਾ ਤੈਨੂੰ ਬਿਆ ਤਾਂ ਪਹਿਲੀ ਗੱਲਾਂ ਮਾਰਨੀ ਆਉਂਦੀਆਂ ਨੇ ਸਾਰਿਆਂ ਨੂੰ ਆਉਣਾ ਹਾਂਜੀ ਮੇਰੀ ਇੰਟਰਵਿਊ ਅੱਜ ਅੱਛਾ ਹਾਂ ਮੇਰੇ ਕੱਪੜੇ ਕੱਢ ਕੇ ਪ੍ਰੈਸ ਕਰ ਦੇ ਮੈਨੂੰ ਨਾ ਆਇਆ ਜਾ ਕੇ ਠੀਕ ਹੈ ਛੇਤੀ ਕਰੀ ਮੜਾ ਚੰਗਾ ਟਾਈਮ ਘਟ ਹੈ ਠੀਕ ਹੈ ਠੀਕ ਹੈ ਮੈਂ ਹੁਣੇ ਕਰ ਦਿੰਨੀ ਆਂ ਅੱਛਾ ਮੈਂ ਬਾਕੀ ਕੰਮ ਬਾਅਦ ਚ ਕਰੂੰਗੀ ਪਰ ਇਹਨਾਂ ਦੇ ਕੱਪੜੇ ਕਿਹੜੇ ਕਰਾਂ ਵਧੀਆ ਜੀ ਕਰ ਦਿੰਨੇ ਆ ਇੰਟਰਵਿਊ ਤੇ ਜਾਂਦੇ ਨੇ ਕਰ ਦਿੰਨੀ ਹੈ ਨਾ ਠੀਕ ਕਰਲਾ ਕਰਲਾ ਕੱਪੜੇ ਪ੍ਰੈਸ ਤੁਹਾਨੂੰ ਮੈਂ ਦੱਸਦੀਆਂ ਕਿਵੇਂ ਕੱਪੜੇ ਪ੍ਰੈਸ ਕਰੀਦੇ ਆ ਤੂੰ ਮੈਨੂੰ ਹਜੇ ਜਾਣਦੀ ਨਹੀਂ ਜਾਣੀ ਵੀ ਨਾ ਜੇ ਮੈਨੂੰ ਜਾਣਗੀ ਨਾ ਤੂੰ ਔਖੀ ਹੋਵੇਂਗੀ ਕਰਲਾ ਨਹੀਂ ਕਾ ਟਾਈਮ ਐਸੇ ਕਰਕੇ ਰੱਖ ਦਿੰਦੀ ਆ ਇਹਨਾਂ ਨੂੰ ਪੁੱਛ ਦਿਆਂ ਵੀ ਕਿੰਨੇ ਵਜੇ ਸਣਾ ਫਿਰ ਮੈਂ ਇਹਨਾਂ ਦੀ ਰੋਟੀ ਵੀ ਬਣਾ ਕੇ ਰੱਖ ਦੂੰ ਰੋਟੀ ਖਾ ਕੇ ਜਾਣਗੀ ਬਿਨਾਂ ਮਿੱਟੀ ਖਾਤੇ ਨਹੀਂ ਜਾਣਗੇ ਇੰਟਰਵਿਊ ਤੇ ਪੁੱਛ ਲੈਣੇ ਆਪਾਂ ਹੂੰ ਬੱਗੇ ਵਾਰ ਆਮਣਾ ਹਾਂਜੀ ਮੈਂ ਤੁਹਾਨੂੰ ਬਾਹਰ ਦੇਖੀ ਜਾਂਦੀ ਸੀ ਲੈ ਕੱਪੜੇ ਮੇਰੇ ਕੱਪੜੇ ਉੱਥੇ ਪੈਣੇ ਤੁਹਾਡੀ ਟੇਬਲ ਤੇ ਪ੍ਰੈਸ ਕੀਤੇ ਤੁਸੀਂ ਲੈ ਲਓ ਮੈਂ ਤੁਹਾਡੇ ਵਾਸਤੇ ਰੋਟੀ ਬਣਾਉਣੀ ਆਉਣੀ ਹੈ ਲੈ ਲੈਣਾ ਚਲੋ ਠੀਕ ਆ ਪ੍ਰੈਸ ਚੱਲਦੀ ਛੱਡੀ ਪਈ ਐ ਆਮਣਾ ਹਾਂਜੀ ਆ ਕੀ ਕਰੇ ਪਏ ਕੀ ਹੋ ਗਿਆ ਆ ਸਾਰੀ ਮਚਾਤੀ ਸ਼ਰਟ ਮੈਂ ਤਾਂ ਕੱਪੜੇ ਪ੍ਰੈਸ ਕਰਕੇ ਸਾਈਡ ਤੇ ਧਰ ਕੇ ਗਈਆਂਗੀ ਇਹ ਤੇ ਪੈਰ ਲੱਗ ਕੇ ਆ ਗਈ ਇਹ ਉੱਡ ਕੇ ਆ ਗਈ ਓਰੇ ਉੱਤੇ ਤੇ ਨਹੀਂ ਪਈ ਤੀ ਹੁਣ ਮੈਂ ਕੀ ਬੈ ਕੇ ਜਾਵਾਂ ਮੈਨੂੰ ਮੈਂ ਤਾਂ ਸਾਈਡ ਤੇ ਧਰ ਕੇ ਗਈਆਂ ਕਰਕੇ ਮੈਨੂੰ ਕੀ ਪਤਾ ਉੱਪਰ ਪ੍ਰੈਸ ਕਿੱਥੋਂ ਆ ਗਈ ਕਰਤਾ ਮਹੂਰਤ ਇੰਟਰਵਿਊ ਦਾ ਤਾਂ ਆ ਸਾਰੀ ਮਚਾਤੀ ਲੈ ਦੇਖ ਲੈ ਚਲ ਮੈਂ ਦੂਜੀ ਕਰ ਦਿੰਨੀ ਆ ਹੁਣ ਕਰ ਦਿੰਗੇ ਦੂਜੀ ਪਹਿਲਾਂ ਧਿਆਨ ਨਾਲ ਹੁੰਦਾ ਨਹੀਂ ਕੰਮ ਸੁੱਥੋਂ ਲੇਪ ਹੋ ਤੁਸੀਂ ਜਾਣਦੇ ਹੋ ਰੋਟੀ ਬਣੀ ਪਈ ਐ ਮੈਂ ਰੋਟੀ ਪਾਉਣੀ ਆ ਨਾ ਨਾ ਲੋੜ ਨਹੀਂ ਰੋਟੀ ਤੇਰੀ ਦੀ ਮੈਨੂੰ ਰਮਾਲ ਭੁੱਲ ਗਏ ਗੱਲ ਸੁਣਿਓ ਤੁਸੀਂ ਰਮਾਲ ਭੁੱਲ ਗਏ ਬੋਤੀਆਂ ਅਕਲਾਂ ਵਾਲੀ ਮੁੰਡਾ ਇੰਟਰਵਿਊ ਤੇ ਚੱਲਾ ਤੇ ਮਾਰਦੀ ਆ ਪਿੱਛੋਂ ਆਵਾਜ਼ਾਂ ਨਾ ਤੇਰੀ ਮਾਂ ਨੇ ਇਹ ਅਕਲ ਨਹੀਂ ਦਿੱਤੀ ਤੈਨੂੰ ਵੇ ਜਾਂਦੇ ਸਮੇਂ ਪਿੱਛੇ ਆਵਾਜ਼ ਨਹੀਂ ਮਾਰੀਦੀ ਹੁੰਦੀ ਉਹ ਰਮਾਲ ਪੁੱਲਗੇ ਸੀ ਜੀ ਮੈਂ ਰਮਾਲ ਦਿੰਦੀ ਸੀ ਰਮਾਲ ਨੂੰ ਕੀ ਅੱਗ ਲੱਗ ਚੱਲੀ ਸੀ ਹਾਂ ਆਈ ਵੱਡੀ ਅਕਲਾਂ ਵਾਲੀ ਜਪਤ ਤੋਂ ਭੱਗ ਜਾ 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 ਕੇ ਕੰਮ ਕਰ ਕਾਈ ਮਾਰਦੀ ਪਿੱਛੇ ਆਵਾਜ਼ਾਂ ਤੁਸੀਂ ਕਸ਼ਪੂਖ ਪਿਆ ਕਰ ਖਾ ਕੇ ਪਾਈਆ ਪੁੱਕੜ ਦੋਣਾ ਚ ਲੱਤਾਂ ਚ ਲੱਤਾਂ ਪਸਾ ਕੇ ਪਿਆਰਨ ਤੂੰ ਹੀ ਨਹੀਂ ਲੋਟ ਆਉਂਦੀ ਜੇ ਤੂੰ ਕਹੇ ਤਾਂ ਹੀ ਬੋਲਾਂ ਹੈ ਜੇ ਬੋਲ ਪੈਣਾ ਫੇਰ ਕਹਿੰਦੀ ਆ ਬੋਲਦਾ ਹੋਰ ਬੋਲਦਾ ਉੱਥੇ ਕਦੀ ਕੁਰਸੀ ਤੇ ਕਦੀ ਮੰਜੇ ਤੇ ਮੰਜਾ ਛੱਡ ਕੁਰਸੀ ਕੁਰਸੀ ਛੱਡ ਮੰਜਾ ਬੇਲੜ ਨੂੰ ਹੋਰ ਕੰਮ ਨਹੀਂ ਇੱਧਰ ਜਾਵਾ ਮੈਂ ਨਿਕਲ ਜਾਣਾ ਫਿਰ ਵੇ ਡੰਗੜਾ ਕੰਨਿਓ ਦੇਖਿਆ ਕੋ ਗੋਹਾ ਕੁੜਾ ਉੱਥੇ ਚੁੱਕ ਲਿਆ ਕਰ ਤੂੰ ਨਾ ਕਰੀ ਕੁਛ ਬੇਲਾ ਕਿਸੇ ਥਾਂ ਦਾ ਕੰਮ ਦਾ ਨਾ ਕਾਜ ਦਾ ਦੁਸ਼ਮਣਾਂ ਦਾ ਨਾਜ ਦਾ ਕਿੱਥੇ ਮੇਰੇ ਜੜੀ ਬਿਠਾ ਕੇ ਦਸ਼ਮਣ ਮੇਰਾ ਰੱਬ ਪਤਾ ਨਹੀਂ ਕਿਉਂ ਨਹੀਂ ਚੱਕਦਾ ਤੈਨੂੰ ਚੱਕ ਲੈ ਤੈਨੂੰ ਨਹੀਂ ਬੋਝ ਐ ਹੁਣ ਤੂੰ ਡਾਂਗਾ ਖਾਣੀਆਂ ਮੇਰੇ ਕੋਲੋਂ ਖਾਣੀਆਂ ਡਾਂਗਾ ਇਹ ਤੂੰ ਮੰਮੀ ਲੈ ਜਾਓ ਮਿਲ ਗਈ ਮੈਨੂੰ ਅੱਛਾ ਹਾਂ ਮੈਂ ਤਾਂ ਬਤਾਈਆਂ ਤੈਨੂੰ ਬਹੁਤ ਬਹੁਤ ਹਾਂ ਅੱਛਾ ਹਰੀਬਲ ਅੱਛਾ ਬਧਾਈ ਨਾ ਗੋ ਕੀ ਤੈਨੂੰ ਬਧਾਈਆਂ ਬਧਾਈਆਂ ਕਿ ਦੇਰ ੱਟੇ ਜਾਂਦਾ ਫਿਰਦਾ ਸੀ ਹੈ ਨਾ ਹੋਰ ਅਮਰ ਇਹੋ ਜਿਹੀ ਕਰਮਾਂ ਵਾਲੀ ਆਈ ਤੈਨੂੰ ਪਹਿਲੀ ਇੰਟਰਵਿਊ ਚ ਜੋ ਮਿਲ ਗਈ ਹੋਰ ਵਧੀਆ ਹੋ ਗਿਆ ਤੂੰ ਹਾਂ ਬਧਾਈਆਂ ਬਣਾਈ ਕਰਮਾਂ ਵਾਲੀ ਦੇਖ ਤਾਂ ਸਹੀ ਕਿਵੇਂ ਉਹਦੀ ਮੇੜ ਕਰਦੀ ਆ ਮੇਰੇ ਪੁੱਤ ਨੇ ਐਨੀ ਪੜਾਈ ਕਰ ਰੱਖੀ ਐ ੱਟਕੇ ਕਾਦੇ ਖਾਦੇ ਹੈ ਪੜਾਈ ਕਰਦਾ ਫਿਰਦਾ ਨੌਕਰੀ ਮਿਲ ਗਈ ਪੜਾਈ ਨੂੰ ਮਿਲੀ ਐ ਨਹੀਂ ਮੰਮੀ ਕਿਸੇ ਦਾ ਪੈ ਰਿ ਇਹੋ ਜਿਹਾ ਹੁੰਦਾ ਐ ਜਿਦੋਂ ਉਹਨੇ ਪੈਰ ਤੇ ਰਹਿ ਘਰ ਚ ਇਹਨੂੰ ਪਹਿਲੀ ਵਾਰ ਚ ਜੋ ਮਿਲ ਗਈ ਅੱਛਾ ਹੋਰ ਤੇਰੇ ਪੈਰ ਤਾਂ ਇਹਦਾ ਤਾਂ ਮਰੀ ਨਹੀਂ ਸੀ ਇਹਦਾ ਮਤਲਬ ਫਿਰ ਤੂੰ ਤਾਂ ਬਦਸ਼ਕ ਨਹੀਂ ਹੋਈ ਸਾਡੇ ਘਰ ਲਈ ਹਨਾ ਆਈ ਵੱਡੀ ਉੱਥੇ ਛੱਪੜ ਦਾ ਗਵਾ ਡੱਡੂ 24 ਘੰਟੇ ਅਮਨ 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 ਨਾ ਹੋਈ ਦਿੱਲੀ ਦਾ ਲਾਲ ਕਿਲਾ ਹੋ ਗਿਆ ਲੜਾਈ ਤੋਂ ਬਿਨਾ ਗੱਲ ਹੀ ਨਹੀਂ ਕੋਈ ਛੱਡ ਲਵੇ ਹੋਰ ਮੇਰਾ ਤਾਂ ਮੂਡ ਆਫ ਹੈ ਪਿਆ ਨਾ ਤਾਂ ਰੋਟੀ ਖਾ ਕੇ ਗਏ ਨੇ ਇੱਕ ਮੈਂ ਪਿੱਛੋਂ ਆਵਾਜ਼ ਮਾਰਤੀ ਪਤਾ ਨਹੀਂ ਉਹਨਾਂ ਦੀ ਇੰਟਰਵਿਊ ਤੇ ਕੀ ਬਣੂਗਾ ਜੇ ਜੋਬ ਮਿਲ ਜੇ ਤਾਂ ਚੰਗੀ ਗੱਲ ਆ ਨਹੀਂ ਤਾਂ ਸਾਰੇ ਮੈਨੂੰ ਹੀ ਦੋਸ਼ ਦੇਣਗੇ ਵੀ ਮੈਂ ਪਿੱਛੋਂ ਆਵਾਜ਼ ਮਾਰਤੀ ਆਈ ਸਾਨੂੰ ਤਾਂ ਜੋਬ ਮਿਲ ਗਈ ਸਾਨੂੰ ਤਾਂ ਖੁਸ਼ ਹੋਣਾ ਚਾਹੀਦਾ ਸੀ ਆ ਕੇ ਬੈਠ ਕੇ ਤੁਸੀਂ ਖੁਸ਼ ਹੋਣ ਦਿੰਨੀ ਏ ਉਹ ਬਾਰੇ ਮੰਮੀ ਬੀਰਪਾਲ ਨਾਲ ਮੈਂ ਉਹਨੂੰ ਆਖ ਕੇ ਦੱਸਿਆ ਵੀ ਮੈਨੂੰ ਜੋ ਮਿਲ ਗਈ ਉਹ ਆਰਚ ਕਿਉਂ ਕੀ ਗੱਲ ਹੋ ਗਈ ਹੁਣ ਮੈਨੂੰ ਕੀ ਬਤਾ ਜਾ ਕੇ ਦੇਖ ਲੈ ਰੋਜ਼ ਦੀ ਇਹ ਹਾਲ ਹੈ ਮੈਂ ਤੁਹਾਡੇ ਵਾਸਤੇ ਪਾਣੀ ਲੈ ਕੇ ਆਉਣੀ ਆ ਪਾਣੀ ਨੂੰ ਤਾਂ ਛੱਡ ਤੂੰ ਮੈਨੂੰ ਇਹ ਦੱਸ ਤੂੰ ਕੌਫੀ ਬਣਾ ਲੇਗੀ ਹਾਂ ਬਣਾ ਲੂੰਗੀ ਮੈਨੂੰ ਬਣਾਉਣੀ ਆਉਂਦੀ ਆ ਦੇਖ ਲਈ ਕਿਤੇ ਪਹਿਲਾਂ ਰੋਟੀ ਵਾਲਾ ਕੰਮ ਨਾ ਕਰ ਦੇ ਨੀ ਨੀ ਮੈਂ ਪੂਰੀ ਵਧੀਆ ਬਣਾਉਂਗੀ ਕੀ ਕਰਨਾ ਮੇਰੇ ਦੋਸਤਾਂ ਨੂੰ ਪਾਰਟੀ ਕਰਨੀ ਆ ਜੋਬ ਮਿਲੀ ਦੀ ਅੱਛਾ ਉਹ ਖਾਣ ਪੀਣ ਵਾਲਾ ਸਮਾਨ ਤਾਂ ਮੈਂ ਮਾਨਸਾ ਤੋਂ ਲਿਆਉਂਗਾ ਠੀਕ ਹੈ ਤੇ ਕੌਫੀ ਤੂੰ ਘਰੇ ਬਣਾਣੀ ਫਿਰ ਹਾਂ ਮੈਂ ਬਣਾ ਦੂੰਗੀ ਬਸ ਵਧੀਆ ਬਣਾ ਦੇ ਨਾਲੇ ਹਾਂ ਹਾਂ ਵਧੀਆ ਬਣਾ ਦੂੰਗੀ ਬਧਾਈਆਂ ਮੈਂ ਤੈਨੂੰ ਬਧਾਈਆਂ ਦੀਦੀ ਸੋਨੂੰ ਵੀ ਗੋਗੀ ਨੂੰ ਨੌਕਰੀ ਮਿਲ ਗਈ ਹੋਰ ਕਰਦੀ ਆਲੀ ਸੀ ਤੂੰ ਤੇਰੇ ਆਉਣ ਤੇ ਉਹਦੀ ਨੌਕਰੀ ਮਿਲ ਗਈ ਇਹਨੂੰ ਦੇਖ ਲੈ ਹਾਂਜੀ ਚੱਲ ਮੈਂ ਜਾਂਦਾ ਫਿਰ ਸਮਾਰਟਫੋਨ ਲੈ ਆਉਣਾ ਜਾ ਕੇ ਠੀਕ ਆ ਅਮਨ ਤੇਰਾ ਤਾਂ ਫੋਨ ਖਾਸਾ ਮਹਿੰਗਾ ਲੱਗਦਾ ਮੈਨੂੰ ਹਾਂਜੀ ਮੈਂ ਫੋਟੋ ਫੋਟੋ ਮੇ ਖਿੱਚ ਲੈਂਦਾ ਹਾਂਜੀ ਹਾਂਜੀ ਤੇ ਵੀਡੀਓ ਐਨੇ ਦੀ ਚ ਹਾਂਜੀ ਤੇ ਮੈਨੂੰ ਸਿਖਾ ਦੇ ਫਿਰ ਤੁਸੀਂ ਕੀ ਕਰਨੀ ਆ ਨਾ ਕੋਈ ਨਾ ਸਿਖਾ ਦੇ ਹਾਂ ਹਾਂ ਮੈਂ ਸਿਖਾ ਦਿੰਨੀ ਆ ਲਓ ਤੁਹਾਨੂੰ ਵੀ ਲਿਆ ਦਿੰਨੀ ਆ ਮੈਂ ਫੋਨ ਇਹੋ ਜਿਹਾ ਜੇ ਲੈਣਾ ਤੁਸੀਂ ਨਾ ਚਲ ਮੈਂ ਤਾਂ ਇਸੇ ਤੇ ਹੀ ਫੋਟੋ ਮਾ ਫੋਟੋ ਮਾ ਖਿੱਚ ਲਿਆ ਕਰੂੰਗੀ ਹਾਂ ਆ ਦੇਖੋ ਆ ਕੈਮਰਾ ਹੁੰਦਾ ਇਹਦੇ ਚ ਤੇ ਆ ਵਾਲਾ ਜਿਹੜਾ ਆਪਸ਼ਨ ਹੁੰਦੀ ਆ ਇਹਦੇ ਤੋਂ ਵੀਡੀਓ ਬਣ ਜਾਂਦੀ ਜਦੋਂ ਆਪਾਂ ਇਹਨੂੰ ਨਾਪ ਦਿੰਦੇ ਆ ਤਾਂ ਐ ਸਾਰੀ ਵੀਡੀਓ ਬਣ ਜਾਂਦੀ ਆ ਅੱਛਾ ਠੀਕ ਆ ਹਾਂ ਬਸ ਆ ਕੈਮਰੇ ਦੀ ਫੋਟੋ ਦਿੱਤੀ ਹੁੰਦੀ ਹੈ ਨਾ ਉੱਪਰ ਇਹਨੂੰ ਕਲਿੱਕ ਕਰ ਲਓ ਉਦਵਾਰਚੇ ਦੇ ਵਿੱਚ ਵੀਡੀਓ ਦਾ ਆਪਸ਼ਨ ਹੁੰਦਾ ਉਹਨੂੰ ਜਦੋਂ ਆਪਾਂ ਕਲਿੱਕ ਕਰ ਦਾਂਗੇ ਤਾਂ ਵੀਡੀਓ ਬਣਨ ਲੱਗ ਜਾਂਦੀ ਹੈ ਠੀਕ ਹੈ ਠੀਕ ਹੈ ਆ ਦੇਖੋ ਉੱਪਰ ਹੀ ਪਈ ਹੁੰਦੀ ਹੈ ਸਕਰੀਨ ਤੇ ਠੀਕ ਹੈ ਠੀਕ ਹੈ ਠੀਕ ਹੈ ਤੇ ਇਹਦੇ ਤੇ ਹੀ ਫੋਟੋ ਹੁੰਦੀ ਆ ਅੱਜ ਆਪਾਂ ਫੋਟੋ ਕਰਨੀ ਆ ਆਪਾਂ ਕੱਲ ਨੂੰ ਕਰਾਂਗੇ ਫੋਟੋ ਠੀਕ ਹੈ ਠੀਕ ਹੈ ਲੈ ਆਵਾਂ ਫਿਰ ਮੈਂ ਚਲਾ ਕੇ ਦੇਖਾਂ ਹਾਂ ਹਾਂ ਜ਼ਰੂਰ ਆ ਦੇਖੋ ਇੱਧਰ ਨੂੰ ਐ ਕਰਕੇ ਨਾ ਆ ਵੀਡੀਓ ਦੀ ਆਪਸ਼ਨ ਆ ਗਈ ਇਹਨੂੰ ਨੱਪ ਦਿਓ ਬਸ ਜਦੋਂ ਤੁਸੀਂ ਐ ਕਰ ਲਓਗੇ ਇੱਧਰੋਂ ਮੇਰੀ ਸਾਰੀ ਵੀਡੀ ਲੈ ਆਮਨ ਬਣੇ ਬਣਾਤੀ ਤੇਰੀ ਵੀਡੀਓ ਮੈਂ ਤਾਂ ਹੁਣ ਕੰਮ ਦਿੰਦੇ ਕਰਦੀ ਆ ਦੇਖ ਲੈ ਅੱਛਾ ਹਾਂ ਦੇਖੋ ਇਹ ਬਣ ਗਈ ਨਾ ਹੁਣ ਮੇਰੀ ਵੀਡੀਓ ਆ ਦੇਖੋ ਜਦੋਂ ਆਪਾਂ ਦੇਖਾਂਗੇ ਇਹ ਇੱਥੋਂ ਨਿਕਲੀ ਹੁੰਦੀ ਆ ਦੇਖੋ ਸਾਰੀ ਵੀਡੀਓ ਬਣ ਗਈ ਹੈ ਨਾ ਹਾਂ ਚੰਗਾ ਮੈਂ ਮੈਂ ਤਾਂ ਕੰਮ ਕਰਦੀ ਆ ਮੈਂ ਤਾਂ ਕੰਮ ਦਿੰਦੇ ਕਰਦੀ ਆ ਠੀਕ ਚਲ ਲੈ ਹੁਣ ਆਈਆ ਮੈਨੂੰ ਸਕੀਮ ਆਮਨ ਨੇ ਨਾ ਮੈਨੂੰ ਵੀਡੀਓ ਬਣਾਉਣੀ ਸਿਖਾਇਆ ਸੀ ਕਦੋਂ ਦੀ ਸਹੀ ਜਾਂਦੀ ਸੀ ਮੈਂ ਉਹਦੀਆਂ ਵਾਇਰਟਾਂ ਨਹੀਂ ਹੁਣ ਜਦੋਂ ਕੋਈ ਉਹਨੇ ਵਾਇਰਟ ਕੀਤੀ ਨਾ ਮੈਂ ਵੀਡੀਓ ਬਣਾ ਦਿੰਦੀ ਆ ਸ਼ੇਰ ਲੱਗੂਗਾ ਪਤਾ ਵੀ ਹਾਂ ਇਹ ਤਾਂ ਮੰਮੀ ਦੀ ਹੈ ਵੈਬਤਾ ਨੇ ਸਾਰੀਆਂ ਆਜੋ ਯਾਰ ਆ ਬਾਰ ਚੰਮ ਦਿਓ ਬੇਬੇ ਤਾਂ ਸੁੱਤੀ ਪਈ ਆ ਹੋਰ ਲੈ ਮੇਰੇ ਪੁੱਤ ਆਇਆ ਹੈ ਸਸੀ ਕਾ ਬੇਬੇ ਸਸੀ ਕਾ ਬੇਬੇ ਰਾਜੀ ਰਹੋ ਠੀਕ ਰਹਿੰਦੇ ਹੋ ਵੀ ਵਧੀਆ ਹਾਂ ਹਾਂ ਠੀਕ ਹੈ ਚਲੋ ਅੰਦਰ ਪੁੱਤ ਹਾਂਜੀ ਆਜੋ ਅੰਦਰ ਹੋਰ ਘਰ ਪਰਵਾਹ ਠੀਕ ਹੈ ਹਾਂ ਬੇਬੇ ਠੀਕ ਆ ਅੱਛਾ ਚਲੋ ਬੈਠੋ ਅੰਦਰ ਬਈਓ ਤੁਮ ਮੈਂ ਚਾਹ ਪਾਣੀ ਦਾ ਕਰਦਾ ਹਾਂ ਹਾਂਜੀ ਮਾਂਗੀ ਕੌਫੀ ਹਾਂ ਬਸ ਮੈਂ ਬਣਾਈ ਜਾਨੀ ਕੋਈ ਨਾ ਤੁਸੀਂ ਚੱਲ ਕੇ ਬੈਠੋ ਮੈਂ ਸਾਰਾ ਸਮਾਨ ਪਾ ਲਿਆ ਮੈਨੂੰ ਕੀ ਆਉਣੀ ਆ ਠੀਕ ਹੈ ਤਾਂ ਮੈਨੂੰ ਦੱਸਣੀ ਚਾਹੀਦੀ ਬਣ ਗਈ ਨਾ ਕੋਈ ਨਾ ਮੈਂ ਲੈ ਆਉਂਗੀ ਫੜਾ ਦੂੰਗੀ ਸੋਨੂੰ ਉੱਥੇ ਲੈ ਕੇ ਹਾਂ 1 ਵਜੇ ਦੱਸ ਦੀ ਮੈਂ ਨਾਲ ਜੂ ਚੱਕ ਕੇ ਠੀਕ ਹੈ ਚਲੋ ਕੌਫੀ ਤਾਂ ਬਣ ਗਈ ਮੈਂ ਹੁਣ ਐਂ ਕਰਦੀ ਆ ਨੰਨੇ ਕੱਪਾਂ 'ਚ ਪਾ ਦਿੰਦੀ ਆ ਕੱਪ ਲੈ ਕੇ ਆਉਣੀ ਓਕੇ ਤੇਰੀ ਕੌਫੀ ਤਾਂ ਮੈਂ ਬਣਾਉਣੀ ਹੁਣ ਬੱਡੀ ਆ ਇਹਦੇ ਕਰਕੇ ਨੌਕਰੀ ਮਿਲੀ ਆ cup coffee Ho hmm. hmm. dekh pyoniyan coffee hon uga, maja ਆ ਲੋ ਜਰ ਮੀ ਲੋ ਕਾਫੀ ਸਿੱਗੇ ਸਿੱਗੇ ਚੱਕਾ ਬੈਗ ਹੋ ਗਈ ਤੂੰ ਬੈਣਾ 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 ਕੋਈ ਨਹੀਂ ਲੈਣਾ ਲੈਣਾ ਆਇਆ ਚਲ ਵਿਆਹ ਦੀ ਪਾਰਟੀ ਤੇ ਦਿੱਤੀ ਨਹੀਂ ਤਾਂ ਵਧੀਆ ਤਾਂ ਨੌਕਰੀ ਲੱਗ ਗਿਆ ਹੋਰ ਕਿ ਕਦੋਂ ਆਜੇਂੀ ਫੇਰ ਤੇਰੀ ਪਰਸੋਂ ਨੂੰ ਤੇ ਆਪਣਾ ਇੱਧਰ ਮਾਨ ਸਹੀ ਆ ਜਾਂ ਕਿਤੇ ਹੋਰ ਆ ਨਾ ਬਠਿੰਡੇ ਆ ਸ਼ਾਹ ਹੋਰੀ ਬੁਲੀ ਕਰਾ ਰਹੀ ਫੇਰ ਹੋਰੀ ਹੋਰੀ ਮਾਨਸਾ ਕਰਾ ਲਾਂਗੇ ਅ ਬੜੀਆ ਥਨੂ ਘਰੇ ਆ ਜਗਰੇ ਤਿੰਨ ਚਾਰ ਵਾਈ ਚਲ ਤੁਸੀਂ ਪੀਓ ਯਾਰ ਠੰਡਾ ਹੋ ਜੂ ਪੀ ਲੈਣਾ ਕੋਈ ਕਾਲੋਂ ਨਾਲੇ ਹੋਰ ਸੁਣਾ ਵਧੀਆ ਹੋਰ ਜਮਾ ਹੂੰ ਤੂੰ ਕਿਹ ਗੋਤ ਨੂੰ ਉਹ ਕੀ ਦਾ ਖਾਰੀ ਦਿੱਤੀ ਪੀ ਯਾਰ ਕੌਫੀ ਖਾਰੀ ਪੀ ਕਿਦਾ ਦੇਖ ਹਾਂ ਯਾਰ ਕਿਹਨੇ ਬਣਾਇ ਸੀ ਕੋਗੀ ਬਣਾਈ ਤਾਂ ਮੰਨੀ ਸੀ। ਉਹ ਕਮਾਲ ਆ ਯਾਰ ਵਧੀਆ ਫੜੀ ਲਿਖਿਆ ਉਹ ਕਾਫੀ ਨਹੀਂ ਬਣਾਉਣੀ ਹੁੰਦੀ ਯਾਰ। ਬਾਰੇ ਕੁਝ ਗੱਲ ਜੀ ਖਵਾਉਂਦਾ ਸਾਨੂੰ ਯਾਰ। ਚੱਲ ਉਹ ਵੀ ਖਵਾ ਦੂੰ ਕੋਈ ਗੱਲ ਨਹੀਂ। ਨਾਲੇ ਘਰੇ ਸੱਧਾ ਨਾਲੇ ਛੜੀ ਕਾਫੀ ਬਣਾ ਕੇ ਦਿੱਤੀ। ਕੀ ਯਾਰ ਚੱਲ ਯਾਰ ਬੁਰੀ ਯਾਰ। ਸੁਭਾਅ ਨਾਲ ਤੇਰੇ ਸੀ ਇਹ ਟਾਈਮ ਕੱਢ ਕੇ ਆਏ ਸੀ ਵੀ ਤੈਨੂੰ ਮਿਲਣਾ ਹੈ ਵੀ ਤੂੰ ਖਵਾਏ ਪਿਆਏਗਾ। ਚੱਲ ਚੰਗਾ ਭਾਈ ਕੋਈ ਆ। ਉਹ ਬਹਿ ਜਾ ਹੁਣ। ਕੋ ਬੱਸ ਯਾਰ ਕਦੇ ਬਾਹਰ ਹੀ ਦੇਖ ਲੈ ਬਾਹਰ ਕਰਦੀ। ਫੇਰ ਫੇਰ ਸਹੀ ਚੱਲ ਕੋਈ ਨਹੀਂ। ਚੱਲ ਫੇਰ ਕਰ ਲਾਂ ਕਦੇ। ਰਹਿੰਦਾ ਮੇਰਾ ਜਲੂਸ ਹੀ ਘੜਾਤਾ ਮੈਂ ਆਪਣੇ ਦੋਸਤਾਂ ਨੂੰ ਘਰੇ ਬੁਲਾਇਆ ਸੀਗਾ ਕਾਫੀ ਵਾਸਤੇ ਵੀ ਚਲ ਕਾਫੀ ਪੀ ਲਾਂਗੇ ਇਹਨੂੰ ਤਾਂ ਕਾਫੀ ਵੀ ਨਹੀਂ ਬਣਾਉਣੀ ਆਉਂਦੀ ਮੈਨੂੰ ਲੱਗਦਾ ਮੈਂ ਫਸ ਗਿਆ ਇਹਨਾਂ ਦੇ ਵਿਆਹ ਕਰਾ ਕੇ ਮੇਰੀ ਮਾਂ ਸੇਖਦੀ ਹੈ ਨਾ ਹਾਂ ਇਹ ਬੈਗੀ ਫੋਨ ਲੈ ਕੇ ਤੈਨੂੰ ਅਕਲ ਨਹੀਂ ਹੈਗੀ ਕੀ ਹੋ ਗਿਆ ਤੈਨੂੰ ਕਾਫੀ ਬਣਾਉਣ ਨੂੰ ਕਿਹਾ ਸੀ ਕੀ ਬਣਾਤਾ ਕੀ ਕੌਫੀ ਤਾਂ ਬਣਾਈ ਸੀ ਮੈਂ ਇੰਨੀ ਵਧੀਆ ਪੀ ਕੇ ਦੇਖ ਲਾਂ ਦੀ ਫਿਰ ਕੀ ਬਣਾਇਆ ਸੀ ਤੈਨੂੰ ਸਿਖਾਇਆ ਨਹੀਂ ਕੁਸ ਤੇਰੇ ਮਾਪਿਓ ਨੇ ਹੋ ਕੀ ਗਿਆ ਮੈਂ ਤਾਂ ਪਸਤਾਉਣਾ ਤੇਨਾਂ ਵਿਆਹ ਕਰਾ ਕੇ ਹਰੇਕ ਥਾਂ ਮੇਰਾ ਜਲੂਸ ਕਢਾਉਣੀ ਆ ਤੂੰ ਮੈਂ ਕੀ ਕੀਤਾ ਸਾਰੀ ਕੌਫੀ ਤਾਂ ਨੂਨ ਪਾਇਆ ਪਿਆ ਸੀ ਖਾਰੀ ਕੀਤੀ ਪਈ ਸੀ ਉਹ ਮੈਂ ਤਾਂ ਕਦੇ ਨੂਨ ਪਾਇਆ ਕੌਫੀ ਚ ਮੈਂ ਤਾਂ ਖੰਡ ਪਾਈ ਸੀਗੀ ਪੀ ਕੇ ਦੇਖ ਲਾਂ ਦੀ ਮੈਂ ਤਾਂ ਇੰਨੀ ਵਧੀਆ ਬਣਾਈ ਸੀ ਪਤਾ ਨਹੀਂ ਕਿਵੇਂ ਖਰਾਬ ਹੋ ਜਾਂਦੀ ਐ ਨੀ ਚੀਚਾ ਮੈਂ ਸਹੀ ਕਰਦੀ ਆ ਸਾਰੇ ਕੰਮ ਤੇਰੇ ਮਾਪਿਓ ਨੇ ਕੁਝ ਨਹੀਂ ਸਿਖਾਇਆ ਤੈਨੂੰ ਮੈਂ ਤਾਂ ਪਸਤਾਉਣਾ ਤੇਰੇ ਨਾਲ ਵਿਆਹ ਕਰਾ ਕੇ ਪਤਾ ਨਹੀਂ ਕਦੋਂ ਖਿਹੜਾ ਛੁੱਟੂਗਾ ਤੇਥੋਂ ਲੈ ਕੇ ਮੈਂ ਕੋੜ ਕੋੜ ਚੱਕਦੀ ਆ ਮੇਰੇ ਵੱਲ ਸੁਣਿਆ ਨਹੀਂ ਮੇਰੇ ਪੁੱਤ ਨੇ ਕੀ ਕਿਹਾ ਵੀ ਤੇਰੇ ਨਾਲ ਵਿਆਹ ਕਰਵਾ ਕੇ ਪਛਤਾਉਂਦਾ ਐ ਮੇਰਾ ਪਤ ਘਰ ਦੂਗਾ ਤਿੱਤਰ ਤੈਨੂੰ ਇਸ ਘਰ ਚ ਪਹਿਲਾਂ ਤਾਂ ਮੈਂ ਕੱਲੀ ਤੈਨੂੰ ਤਿੱਤਰ ਕਰਨੀ ਨੂੰ ਫਰਦੀ ਸੀ ਹੁਣ ਮੇਰਾ ਪੁੱਤ ਵੀ ਆਏ ਹਾਏ ਮਜ਼ਾ ਆ ਗਿਆ ਕਿੰਨੀ ਦੇਸਦੀ ਕੀਤੀ ਹੈ ਨਹੀਂ ਨਹੀਂ ਸ਼ਰਮ ਹੈ ਆ ਕਿ ਮੈਂ ਇਹ ਚੀਜ਼ ਬਣਾਉਣੀ ਆ ਕਿ ਮੈਂ ਨਹੀਂ ਬਣਾਉਣੀ ਮੈਂ ਕੀ ਸੋਚ ਕੇ ਬਿਆ ਕਰਾਇਆ ਸੀ ਇਹਨਾਂ ਨਾਲ ਇਹ ਕੀ ਬਸਤਾਉਂਦੇ ਨੇ ਮੈਂ ਤਾਂ ਆਪ ਪੁਸਤਾਈ ਜਾਨੀ ਆ ਕਿ ਉਹ ਜੀ ਫੈਮਿਲੀ ਆ ਇਹਨਾਂ ਦੀ ਕਿ ਉਹ ਜੀ ਮਾਂ ਐ ਇਹਦੀ ਕਿਸ ਤਰ੍ਹਾਂ ਬੋਲਦੀ ਐ ਮੈਨੂੰ ਲੱਗਦਾ ਮੈਂ ਇੱਥੇ ਗਲਤ ਡਿਸੀਜਨ ਹੋ ਗਿਆ ਮੈਨੂੰ ਵੀ ਕੋਈ ਫੈਸਲਾ ਲੈਣਾ ਚਾਹੀਦਾ ਹੈ ਮੈਨੂੰ ਚਲੀ ਜਾਨੀ ਆ ਮੈਂ ਨਹੀਂ ਰਹਿੰਦੀ ਇੱਥੇ ਮੈਨੂੰ ਚਲੇ ਜਾਣਾ ਚਾਹੀਦਾ ਮੈਂ ਆਪਣੀ ਮੰਮੀ ਨੂੰ ਫੋਨ ਕਰ ਦਿੰਨੀ ਆ ਕਿ ਮੈਂ ਵਾਪਸ ਆ ਰਹੀ ਆ ਮੈਂ ਨਹੀਂ ਰਹਿਣਾ ਇਹਦੇ ਨਾਲ ਚਲ ਫੋਨ ਮੈਂ ਰਸਤੇ 'ਚ ਕਰ ਦੂੰਗੀ ਫਿਰ ਮੈਂ ਚਲੀ ਜਾਨੀ ਆ ਕਿਦਰ ਚੱਲ ਪੀ ਤੂੰ ਹਣ ਮੈਂ ਜਾ ਰਹੀ ਆ ਕਿੱਥੇ ਜਾ ਰਹੀ ਆ ਮੈਂ ਆਪਣੇ ਘਰ ਜਾ ਰਹੀ ਆ ਕਿਉਂ ਜੇ ਤੁਸੀਂ ਪਸਤਾਉਣੇ ਹੋ ਮੇਨਾਂ ਵਿਆਹ ਕਰਾ ਕੇ ਮੈਂ ਡਬਲ ਪਸਤਾ ਰਹੀ ਆ ਹਰ ਗੱਲ ਤੇ ਮੇਰੀ ਬੇਇੱਜ਼ਤੀ ਕਰਦੇ ਹੋ ਮੈਂ ਨਹੀਂ ਰਹਿਦੀ ਇੱਥੇ ਮੈਂ ਤਾਂ ਜਾ ਰਹੀ ਹਾਂ ਤੂੰ ਕਿਉਂ ਰੋਕਦਾ ਤੂੰ ਕਿਉਂ ਜਾਨੀਂ ਚੱਲ ਤੈਨੂੰ ਬਾਹਾਂ ਫੜ ਕੇ ਮੈਂ ਬਾਹਰ ਕੱਢਦੀ ਹਾਂ ਹੈ ਮਸਾਤਾ ਹੈ ਮੌਕਾ ਮਿਲਿਆ ਚੱਲ ਤਫਾ ਹੋ ਰੁਕ ਜਾ ਮਾਂ ਮੈਂ ਕਰਦਾ ਗੱਲ ਇਹਦੇ ਨਾਲ ਰੁਕ ਜਾ ਮਨ ਹੈ ਘੇਣੇ ਹਾਂ ਮਾਂ ਆ ਸਾਰਾ ਕੁਝ ਤੈਂ ਕਰਿਆ ਸੀ ਮੈਨੂੰ ਵੀਰਪਾਲ ਨੇ ਸਾਰਾ ਕੁਝ ਦੱਸਤਾ ਕੌਫੀ ਚ ਲੂਣ ਵੀ ਤੈਂ ਪਾਇਆ ਸੀ ਆ ਗਹਿਣੇ ਵੀ ਤੁਸੀਂ ਲੁਕੋਏ ਸੀ ਸ਼ਰਟ ਵੀ ਤੁਸੀਂ ਸਾੜੀ ਸੀ ਨਹੀਂ ਪੁੱਤ ਤੁਹਾਨੂੰ ਗਲਤਫਹਿਮੀ ਆ ਕੋਈ ਗਲਤਫਹਿਮੀ ਨਹੀਂ ਮਾਂ ਵੀਡੀਓ ਬਣਾਈਆ ਵੀਰਪਾਲ ਨੇ ਤੇਰੀ ਕਿਹੜੀ ਵੀਡੀਓ ਮੈਂ ਕੋਈ ਸ਼ਰਾਰਤ ਨਹੀਂ ਕੀਤੀ ਨਾਲੇ ਮੈਨੂੰ ਕੀ ਲੋੜ ਪਈ ਆ ਕੌਫੀ ਚ ਲੂਣ ਪਾਉਣ ਦੀ ਸਾਨੂੰ ਤਾਂ ਸੀ ਮਾਂ ਵੀ ਦੋ ਘਰ ਬਸ ਜਾਣਗੇ ਤੂੰ ਬਸਣ ਨਹੀਂ ਇੱਥੇ ਤੈਨੂੰ ਤਾਂ ਮਾਂ ਕਹਿੰਦੇ ਵੀ ਸ਼ਰਮ ਆਉਂਦੀ ਐ ਪੁੱਤ ਥੋੜੇ ਨਾ ਨੇ ਜਰੂਰ ਕੰਨ ਭਰੇ ਆ ਮੈਂ ਕਿਉਂ ਆਪਣੇ ਪੁੱਤਾਂ ਦੇ ਘਰ ਆ ਜਾੜੂਂਗੀ ਮੇਰੇ ਦਿਮਾਗ 'ਚ ਐਦਾਂ ਦਾ ਕੁਝ ਨਹੀਂ ਸੀ ਪੁੱਤ ਤੁਹਾਨੂੰ ਗਲਤਫਹਿਮੀ ਹੋ ਗਈ ਅੰਮ੍ਰਿਤ ਕਾਨੀ ਭਰੇ ਮਾਂ ਸਾਡੇ ਕੋਲੇ ਪ੍ਰੂਫ ਹੈ ਵੀਰਪਾਲ ਨੇ ਤੇਰੀ ਵੀਡੀਓ ਬਣਾਈ ਐ ਕੋਈ ਨਹੀਂ ਐ ਆ ਸਬੂਤ ਤਾਂ ਤੇਰੇ ਹੱਥ 'ਚ ਐ ਤੂੰ ਕਿਰ ਰਹੀ ਜਾਨੀ ਐ ਸਬੂਤ ਹਾਂ ਲੈ ਫੜਾ ਮੋਬਾਈਲ ਦਿਖਾ ਮੈਂ ਵੀਡੀਓ ਮੈਂ ਆ ਦੇ ਦੇ ਮਾਂ ਆ ਤੇਰੀਆਂ ਕੀ ਕੀ ਆ ਪੁੱਤਾਂ ਦੇਖ ਲੈ ਮਾ ਤੂੰ ਇਹ ਕਰਤੂਤਾ ਕਰਦੀ ਐ ਕਰੋ ਇਹਨੂੰ ਨਹੀਂ ਤੈਨੂੰ ਕੱਢਣਾ ਚਾਹੀਦਾ ਐ ਅਸੀਂ ਤਾਂ ਹੁਣ ਇੱਥੇ ਰਹਿੰਦੇ ਨਹੀਂ ਅਸੀਂ ਤਾਂ ਮਾਨਸਾਬ ਆ ਗਜਾਂਗੇ ਆਪਦਾ ਮੈਨੂੰ ਨੌਕਰੀ ਮਿਲ ਗਈ ਉੱਥੇ ਰਹਿਣ ਲੱਗਾਂਗੇ ਮਾ ਜਿੱਦੇ ਤੂੰ ਗਹਿਣੇ ਲਹਾਏ ਸੀ ਉਹਦੇ ਵੀ ਮੈਂ ਦੇਖ ਲਿਆ ਸੀਗਾ ਪੁੱਤ ਮੇਰੀ ਗੱਲ ਸੁਣੋ ਮੈਨੂੰ ਮਾਫ ਕਰ ਦਿਓ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਮੈਂ ਆਪਣੀਆਂ ਨੋਹਾਂ ਨੂੰ ਅੱਜ ਤੋਂ ਬਾਅਦ ਤੀਆਂ ਸਮਝੂੰਗੀ ਪੁੱਤ ਮਾ ਮਾਫੀ ਦੇ ਯੋਗ ਤਾਂ ਤੂੰ ਹੈ ਨਹੀਂ ਪਰ ਫਿਰ ਵੀ ਅਸੀਂ ਤੈਨੂੰ ਮਾਫ ਕਰ ਦਿੰਨੇ ਆ ਖੱਡੀ ਮਾਂ ਆਏਗੀ ਮੈਨੂੰ ਮਾਫ ਕਰ ਦੇ ਗੋਗੀ ਪੁੱਤ ਮੈਨੂੰ ਮਾਫ ਕਰ ਦੇ ਮੈਥੋਂ ਮਾਫੀ ਨਹੀਂ ਇਹਨਾਂ ਤੋਂ ਮੰਗਵਾ ਮੈਂ ਨਹੀਂ ਇਹਨਾਂ ਨੂੰ ਮਾਫ ਕਰਦੀ ਮੈਨੂੰ ਬਹੁਤ ਤੰਗ ਕੀਤਾ ਇਹਨਾਂ ਨੇ ਹਮਨ ਮਾਫ ਕਰ ਦੇ ਮੈਨੂੰ ਨਹੀਂ ਇੱਥੇ ਰਹਿੰਦੇ ਆਪਾਂ ਤਾਂ ਚੱਲਾਂਗੇ ਹੋ ਨਹੀਂ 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 ਪੁੱਤ ਮੈਨੂੰ ਛੱਡ ਕੇ ਨਾ ਜਾਇਓ ਮੈਨੂੰ ਛੱਡ ਕੇ ਨਾ ਜਾਇਓ ਏਕਰ ਤੁਹਾਡੇ ਤੋਂ ਬਿਨਾ ਸੁੰਨਾ ਲੱਗਣਾ ਪੁੱਤ ਮੈਨੂੰ ਮਾਫ ਕਰ ਦੋ ਤੂੰ ਤਾਂ ਵੱਡੀ ਐ ਤੂੰ ਇਹਨਾਂ ਨੂੰ ਕਹਿ ਨਾ ਮੈਂ ਮਾਂ ਆਪਣੀ ਨੂੰ ਮਾਫ ਕਰ ਦੇਣ ਮੈਂ ਤਾਂ ਜਿਹੜੀ ਗਲਤੀ ਹੋ ਗਈ ਨਾ ਦੁਬਾਰਾ ਨਹੀਂ ਹੁੰਦੀ ਪੁੱਤ ਇਹਨਾਂ ਨੂੰ ਕਹਿ ਮੈਨੂੰ ਮaaf ਕਰ ਦੇਣ ਕੋਈ ਨਾ ਮਾਂ ਇੱਕ ਮੌਕਾ ਤਾਂ ਮਨ ਸਾਰਿਆਂ ਨੂੰ ਦਿੰਦੇ ਹੁੰਦੇ ਨੇ ਮਾਫੀ ਦਾ ਮੌਕਾ ਦੇ ਦੇ ਮਨ ਮਨ ਮaaf ਕਰ ਦੇ ਪੁੱਤ ਅੱਜ ਤੋਂ ਬਾਅਦ ਮੈਂ ਤੈਨੂੰ ਆਪਣੀ ਨੋ ਨਹੀਂ ਮੈਂ ਤੈਨੂੰ ਆਪਣੀ ਧੀ ਸਮਝੂੰਗੀ ਮੇਰੀ ਧੀ ਨੇ ਮੈਨੂੰ ਮaaf ਕਰਤਾ ਆ ਜਾ ਤੂੰ ਤਾਂ ਮੇਰੀ ਵੱਡੀ ਧੀ ਐ